ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋ ਪਾਈ ਹੋਇਆ ਇੱਕ ਗ੍ਰੀਨ ਸ਼ੇਪ ਮੈਨੇ ਉਹਨੂੰ ਜਾਂਦਾ ਕੌਣ ਸੀ ਪੰਡਤ ਜਿਹਾ ਲੱਗਦਾ ਸੀ ਉਹਨੇ ਸਾਡੇ ਨਾਲ ਜੋ ਹੱਥੋ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਝ ਸਮਝ ਨਹੀਂ ਆਈ ਅਸੀਂ ਜਮੀਦ ਡਿੱਗ ਪਏ ਉਹ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਦੀ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰ ਬਾਜਾਂ ਉਹਨੇ ਕੁੰਡੀ ਲੱਗੀ ਹੈ ਉਸ ਤੋਂ ਬਾਅਦ ਮੈਂ ਉੱਪਰ ਗਿਆ ਵੀਡੋ ਨਾਲ ਮੇਰੀ ਬਣ ਗਈ ਗਈ ਮੈਂ ਉੱਪਰ ਗਿਆ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮਾਂ ਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਐਸ ਕਮਰੇ 'ਚ ਮੈਂ ਉੱਥੇ ਬਿਲਕੁਲ ਉਸ ਤਾਂ ਦੇ ਨਾਲ ਡੰਗ ਰ ਆ ਗਿਆ ਵੀ ਮੈਂ ਇੱਕ ਤੇ ਸਾਨੂੰ ਪਤਾ ਲੱਗਾ ਇੱਕ ਥੱਲੇ ਹੈ ਤੇ ਇੱਕ ਉੱਤੇ ਜੋ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਗਏ ਪਾਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਹੀਂ ਛੱਡਿਆ ਨਹੀਂ ਸੀ ਸਾਡੀਆਂ ਜੋ ਵੀ ਅੱਖਾਂ 'ਚ ਜਲਣ ਹੋਈ ਸਾਨੂੰ ਅਹੀਂ ਪਰਵਾਹ ਨਾ ਉਹ ਲੱਗੀਆਂ ਜਿਹੜੀਆਂ ਅਸੀਂ ਰਕਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਮਾਲਕ ਫਿਰ ਅੰਦਰ ਜਾ ਰਹੀਆਂ ਨਹੀਂ ਤਾਂ ਹਰਜੀਤ ਕੋ ਲਿਆ ਅਸੀਂ ਤੇ ਸ਼ਰਿਆਮ ਕਰਾਇਆ ਦੇਨੇ ਉਹਨੂੰ 30000 ਰੁਪਏ ਮਹੀਨਾ ਮਿੱਥਿਆ ਅਸੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਇਹ ਰੋਣ ਵੇਚ ਨਹੀਂ ਸ਼ਾਮਾਂ ਦਾ ਟਾਈਮ ਸੀ ਉਹ ਗੁਰਦੁਆਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੇਕੇ ਬੈਠੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਇਹਦਾ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਮੇਰਾ ਨਾਮ ਛੇਵੀ ਸਿੰਘ ਚਾਲਾ ਵਾਰ ਨੰਬਰ 8 ਤੋਂ ਮੈਂ ਦੀ ਮੈਸੇਜ ਕਾਉਂਸਲਰ ਆ ਵਾਰ ਨੰਬਰ 8 ਤੋਂ ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ মিডিਆ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗਦਾਮ ਆ ਜੋ ਪਹਿਲਾਂ ਵੀ ਦੋ ਵਰੀ ਜਾ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇਹਨਾਂ ਬਾਲਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਉਹਨਾਂ ਨੇ ਨਹੀਂ ਬੰਦ ਕੀਤਾ ਅੱਜ ਕੀ ਹੋਇਆ ਫਿਰ ਇੱਥੇ ਹੁਣ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਖਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਬਾਲਕ ਫਿਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਹੀਂ ਦੋਵਾਂ ਨੇ ਕਿਹਾ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਸੀਂ ਤੇ ਹਰਜੀਤ ਕੋ ਲਿਆ ਅਸੀਂ ਤੇ ਸ਼ਰਿਆਮ ਕਰਾਇਆ ਦੇਨੇ ਉਹਨੂੰ 30000 ਰੁਪਏ ਮਹੀਨਾ ਮਿੱਥਿਆ ਅਸੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਇਹ ਰੋਣ ਵੇਚ ਨਹੀਂ ਆ ਅਸੀਂ ਕਹਾਂ ਵੀ ਨਹੀਂ ਅਸੀਂ ਆਪਣੇ ਮਹੱਲੇ 'ਚ ਵੇਚਦੇ ਨਹੀਂ ਅਸੀਂ ਕੌਂਸਲ ਦੇ ਆ ਲੋਕਾਂ ਚੁਣੇ ਨੇ ਮੈਂਦੇ ਆ ਇੱਥੇ ਨੰਬਰ 6 7 8 9 4 ਵਾਡਾਂ ਦੀ ਇਹ ਵਾੜਿਆ ਪਹਿਲਾਂ ਤੁਹਾਨੂੰ ਮੈਂ ਦੱਸਦਾ 4 ਵਾਡਾਂ ਦਾ ਇਹ ਮਹੱਲਾ ਆ ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋਂ ਪਾਈ ਹੋਇਆ ਇੱਕ スクリーン ਸ਼ੇਪ ਮੈਨੇ ਉਹਨੂੰ ਜਾਂਦਾ ਕੌਣ ਸੀ ਪੰਡਤ ਜਿਆ ਲੱਗਦਾ ਸੀ ਉਹਨੇ ਸਾਡੇ ਦੇ ਹੱਥੋ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਝ ਸਮਝ ਨਹੀਂ ਆਈ ਅਸੀਂ ਜਮੀਦ ਡਿਗ ਪਏ ਉਹ ਜੋਂ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਗਏ ਪਾਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਸੀਂ ਛੱਡਿਆ ਨਹੀਂ ਸੀ ਸਾਡੀਆਂ ਜੋ ਵੀ ਅੱਖਾਂ 'ਚ ਜਲਣ ਹੋਈ ਸਾਨੂੰ ਅਸੀਂ ਪ੍ਰਵਾਹ ਕਿਹੜੀ ਵਸਤ ਜਿਹੜੀ ਸਵੇਗੀ ਤੇ ਜਾਵਾਂ ਜਾਂ ਹੋਰ ਕੋਈ ਵਸਤ ਨਹੀਂ ਉਹ ਇਤਾਂ ਦੀ ਵੀ ਜਲਣ ਜਿਦਾ ਲਾਲ ਮਿਰਚਾਂ ਨੇ ਅੱਖਾਂ 'ਚ ਕੋਈ ਪਾ ਦਿੰਦਾ ਉਹ ਇਦਾਂ ਦਾ ਸੀ ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ ਫਿਰ ਇਸ ਤੋਂ ਇਲਾਵਾ ਵੀ ਕੋਈ ਠੰਡਾ ਕਰਦੇ ਇੱਥੇ ਕੋਈ ਇੱਥੇ ਨਜਾਇਜ਼ ਠੰਡਾ ਚੱਲਦਾ ਜੀ ਲੈਡੀ ਦਾ ਤਰਾਜਕ ਸਮਗਲੀ ਵੀ ਆ ਇੱਥੇ ਲੈਡੀ ਚੌਂਟੀਆਂ ਆ ਇੱਥੇ ਸਾਰਾ ਕੁਝ ਚੱਲਦਾ ਤੁਹਾਨੂੰ ਵੀ ਮੀਟੀਆਂ ਨੂੰ ਪਹਿਲਾਂ ਵੀ ਪਤਾ ਆ ਇਹ ਤੇ ਕਹਿਣ ਦੀ ਲੋੜ ਨਹੀਂ ਹੈਗੀ ਤੁਹਾਨੂੰ ਪਤਾ ਆ ਜੇ ਸਾਰਿਆਂ ਨੂੰ ਜੋਖਿਸ਼ ਇੱਥੇ ਚੱਲਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੇ ਇਹ ਦ ਤੇ ਆ ਚਾਰ ਵਾੜਾ ਇੱਥੇ ਧਰਨਾ ਥਾਣੇ ਦੇ ਅੱਗੇ ਦੇਣ ਗਿਆ ਤੋਂ ਸਾਨੂੰ ਮਾਨ ਸਾਡਾ ਪੁਲਿਸ ਪ੍ਰਸ਼ਾਸਨ ਆਇਆ ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾਵਾਂ ਇੱਥੇ ਹੋຊੀਆਂ ਬਿਲਕੁਲ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦਾ ਪੁਲਿਸ ਵਾਲੇ ਲਾਦੇ ਆਪ ਆਉਂਦੇ ਇੱਥੇ ਅੰਦਰ ਦੇਖਣ ਲਈ ਪੁਲਿਸ ਵਾਲੇ ਵੀ ਆਉਂਦੇ ਪੁਲਿਸ ਵਾਲੇ ਆਉਂਦੇ ਇੱਥੇ ਆਉਂਦੇ ਪਹਿਲਾਂ ਬਰਾਮਦੀ ਕੀਤੀ ਪੁਲਿਸ ਵਾਲਿਆਂ ਨੂੰ ਬਨਹੀਂ ਪਤਾ ਇੱਥੇ ਸਾਨੂੰ ਪਤਾ ਆ ਪਾਸਾ ਨੂੰ ਮਾਨ ਸਾਡੇ ਮੰਤਰੀ ਮਾਨ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਜੇ ਨੱਥ ਪਾਉਣਗੇ ਅੰਦਰ ਜੇ ਨਾ ਪਈ ਕਦੋਂ ਟਾਈਮ ਹੋਗਾ ਤੁਹਾਡੇ ਟਾਈਪ ਹੋਏ ਨੂੰ ਇਹ ਕੋਈ ਨੂੰ ਸਾਨੂੰ 8 ਪੌਣਾ ਘੰਟਾ ਹੋ ਗਿਆ ਜੀ ਪੁਲਿਸ ਆਈ 20 ਤੋਂ 25 ਮਿੰਟ ਤੇ ਬਾਅਦ ਉਹ ਵੀ ਟੀਐਸਪੀ ਅਜਨਾਲ ਨੂੰ ਫੋਨ ਕਰ ਤੇ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ ਪਰ ਉਦੋਂ ਤੱਕ ਸਾਡਾ ਸਾਰਾ ਮੱਲਾ ਮਤਲਬ ਸਾਡਾ ਸੋਜੋ ਇੱਥੋਂ ਦੋ ਕੁੜੀਆਂ ਇੱਕ ਮੁੰਡੇ ਅਰੈਸਟ ਕੀਤਾ ਗਿਆ ਆ ਬਰਫ ਜੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆ ਸਰੀਰ ਦੇ ਹਾਲਾਤ ਹੋ ਰਹੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਠੀਕ ਸਾਡੇ ਕਿਸੇ ਤਰ੍ਹਾਂ ਹੀ ਸਮਾਉਣਾ ਤਕਰੀਬਨ ਦੁਪਹਿਰਾਂ ਜਾਂ ਦਾ ਸਮਾਂ ਸੀ ਦਪੇਰ ਦਾ ਬਾਅਦ ਜਾਂ 10-11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰਕ੍ਰਿਸ਼ਨ ਦੇ ਬੱਚੇ ਦੋ ਲੜਕੀ ਤੇ ਲੜਕਾ ਇੱਕ ਇੱਕ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉਥੇ ਗਲਤ ਕੰਮ ਹੋ ਰਿਹਾ ਬੱਚਿਓ ਦੇ ਅੰਦਰ ਬੜਿਆ ਮੈਂ ਛੇਦੀ ਛੇਦੀ ਉਸੇ ਤਰ੍ਹਾਂ ਹੀ ਮੈਂ ਜੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ ਇਹਨਾਂ ਨੂੰ ਆਪਣੇ ਨੇਰੇ ਜਿਹੜੇ ਐਮਸੀ ਸਾਹਿਬ ਨੇ ਇਹਨਾਂ ਨੂੰ ਮੈਂ ਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ ਜਲਦੀ ਪਹੁੰਚਦੇ ਤੇ ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ ਉਸੇ ਵੇਲੇ ਮੇਰੇ ਕੋਲ ਆ ਗਿਆ ਅਸੀਂ ਇੱਥੇ ਸਾਹ ਇਰੇ ਸਾਹਮਣੇ ਮੈਂ ਗੱਡੀ ਖਿਲਾ ਕੇ ਡੰਡਾ ਲੈ ਖਲੋ ਗਿਆ ਅਸੀਂ ਕਿ ਇਹਨੂੰ ਨਿਕਲਣ ਦਿੱਤਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕੀ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰ ਬਾਜਾਂ ਉਹਨੇ ਕੁੰਡੀ ਲੱਗੀ ਠੀਕ ਹੈ ਜੀ ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ ਉਸ ਤੋਂ ਉਪਰੰਤ ਮੈਂ ਉੱਪਰ ਗਿਆ ਵੀਡੀਓ ਨਾਲ ਮੇਰੀ ਬਣ ਗਈ ਕੀ ਮੈਂ ਉੱਪਰ ਗਿਆ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਇਸ ਕ ਮੈਂ ਉੱਥੇ ਬਿਲਕੁਲ ਪੋਸਟਾਂ ਦੇ ਨਾਲ 당ਗ ਰ ਗਿਆ ਵੀ ਮੈਂ ਇੱਕ ਦੇ ਸਾਨੂੰ ਪਤਾ ਲੱਗਾ ਇੱਕ ਥੱਲੇ ਆ ਤੇ ਇੱਕ ਉੱਤੇ ਜੇ ਤਾਂ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਚਲੋ 15-20 ਮਿੰਟ ਬਾਅਦ ਪੁਲਿਸ ਆਈ ਹੈ ਕੋਈ ਸੀਨੀਅਰ ਮੋਸਟ ਨਹੀਂ ਆਇਆ ਸੀਨੀਅਰ ਮੋਸਟ ਨਹੀਂ ਆਇਆ ਚਲੋ ਇੱਕ ਹੌਲਡਰ ਲੈਵਲ ਦੇ ਜਾਂ ਮੁੰਚੀ ਆਇਆ ਇਸ ਲੈਵਲ ਦੇ ਆਏ ਨਹੀਂ ਉਹਨਾਂ ਨਾਲ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਠੀਕ ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਅਸੀਂ ਉਹਨਾਂ ਨੇ ਇੱਕ ਰਿਕੁਐਸਟ ਕੀਤੀ ਜੀ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਇੱਕ ਉਹਨੇ ਮੀਡੀਆ ਦੇ ਵੀਰਾਂ ਨੂੰ ਬੇਨਤੀ ਕਰਾਂਗਾ ਪਿੱਛੇ ਇੱਚਾ ਕਰੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਸਾਡਾ ਗੇਟ ਹੈ ਸਾਡੀਆਂ ਧੀਆਂ ਭੈਣਾਂ ਨੇ ਰਾਤ ਨੂੰ ਇੱਥੇ ਜਾਣਾ ਹੁੰਦਾ ਸਵੇਰ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਹੁਣ ਕੀ ਕੱਟਣਾ ਜੀ ਹੁਣੀ ਮੈਂ ਘਰ ਰੋਟੀ ਖਾ ਰਿਹਾ ਮੈਨੂੰ ਚਾਹ ਰਿਹਾ ਇੱਥੋਂ ਮੈਨੂੰ ਫੋਨ ਗਿਆ ਗਈ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇ ਪਾ ਦਿੱਤੀ ਆ ਸਿਰ ਤੇ ਸੱਟ ਲਾ ਦਿੱਤੀ ਆ ਮੈਂ ਇਹੇ ਛੇੜ ਅਹੀਂ ਪਾਣੀ ਪੂੜੀ ਮੰਗਾਇਆ ਛੇਛੇ ਦੇ ਪਾਣੀ ਉਹਦਾ ਛੱਟੇ ਮਾਰਦੇ ਉਹਨਾਂ ਦੇ ਅਹੀਂ ਘਟੋ ਘਟ 10 ਕੈਂਪਰੇ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ ਅਸੀਂ ਅੰਦਰ ਦੇਖਿਆ ਉਹ ਲੜਕਾ ਇੱਕ ਅ ਭੜਿਆ ਸੇ ਮੁੰਡਾ ਨੇ ਜਿਹੜਾ ਉਸ ਤੋਂ ਬਾਅਦ ਉਹਨਾਂ ਦੀ ਕੁੜੀਆਂ ਵੀ ਹੈਗੀਆਂ ਅਸੀਂ ਸਾਰਾ ਫੋਨ ਲਿਆ ਸਾਨੂੰ ਕੁੜੀਆਂ ਲੱਭੀਆਂ ਨਹੀਂ ਕੁੜੀਆਂ ਚੜ ਕੇ ਆਈਆਂ ਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ ਉੱਥੋਂ ਜਾ ਕੇ ਬਰਾਮਦ ਕਰਕੇ ਕੋਣ ਐਸਐਸਓ ਸਾਹਿਬ ਆਏ ਸੀ ਕਿ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਨੇ ਧਿਆਨ ਹੌਲੀ ਮੰਗ ਕਰਦੇ ਅਸੀਂ ਇਹੋ ਬੇਨਤੀ ਕਰਦਾ ਵੀ ਇਹ ਇਥੋਂ ਗੰਦ ਨਿਕਲਣਾ ਚਾਹੀਦਾ ਸਾਡੇ ਏਕੇਐਮਸੀ ਸਾਹਿਬ ਨੇ ਸਾਡੇ ਮਾਲ ਸਾਹਿਬ ਨੇ ਬਹੁਤ ਸਤਿਕਾਰਯੋਗ ਨੇ ਮੈਂ ਰਾਤੀ ਇਹਨਾਂ ਨੂੰ ਕਹਿੰਦੀ ਇਹ ਕਟਣਾ ਹੋਣਾ ਹੀ ਹੈ ਨਾ ਰਾਤੀ ਇਹ ਮਾਲ ਸਾਹਿਬ ਮੇਰੇ ਕੋਲ ਖਲੋਤੇ ਨੇ ਰਾਤੀ ਵੀ ਸ਼ਾਮਾਂ ਦਾ ਟਾਈਮ ਸੀ ਉਹ ਗੁਰਦੁਆਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੇਕਾ ਬੈਠੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਇਦਾਂ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਫਿਰ ਮੈਂ ਮਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਮਾਲ ਸਾਹਿਬ ਆਪਾਂ ਕੋਈ ਕਰੀਏ ਕੋਈ ਕਮੇਟੀ ਬਣਾਈਏ ਯਾਰ ਇਹਨਾਂ ਨੂੰ ਡੱਕੀ ਹੱਥ ਬਲਾ ਜੋੜੀਏ ਇਹਨਾਂ ਦੇ ਪਰਿਵਾਰਾਂ ਨੂੰ ਸੱਦ ਕੇ ਕਿ ਯਾਰ ਇਦਾਂ ਨਾ ਕਰੋ ਤੁਸੀਂ ਕੀ ਮੰਗਦੇ ਹੋ ਇੰਨੇ ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖਿਆ ਹੋ। ਉਹ ਰਜਿਸਟਰੀ ਕਿਨ ਘਟਣਾ ਕਿ ਕੀ ਕਰਦੇ ਫਿਰ ਵੀ ਫਿਰ ਵੀ ਇਹ ਕੰਮ ਚੱਲਦਾ ਅਸੀਂ ਮਤਲਬ ਪਰੇਸ਼ਾਨੇ ਕਰ ਦਿੱ ਤੂੰ ਵੀ ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈਂਦਾ ਅਸੀਂ ਉਦੋਂ ਵੀ ਇਹ ਗੱਲ ਕੀਤੀ ਕਿ ਸ਼ਾਨ ਪ੍ਰਸ਼ਾਸਨ ਹਰਜੀਤ ਮੰਨ ਲਓ ਠੀਕ ਆ ਉਹਦਾ ਇੱਕ ਆਕਰ ਅਸੀਂ ਉਹਨੂੰ ਕਹਿੰਨੇ ਉਹ ਕਹਿੰਦਾ ਮੈਂ ਕਿਰਾਇਆ ਤੇ ਦਿੱਤਾ ਮੈਂ ਕਿਰਾਇਆ ਦਿੱਤਾ ਗਵਰਨਮੈਂਟ ਵੱਲੋਂ ਮਨਜ਼ੂਰशुदा ਹੈ ਉਹ ਕਹਿੰਦਾ ਜੀ ਗਵਰਨਮੈਂਟ ਵੱਲੋਂ ਮਨਜ਼ੂਰ ਹੈ ਸਾਰਾ ਕੁਝ ਮੈਂ ਕਰ ਸਕਦਾ ਸਾਰਾ ਕੁਝ ਸੋ ਸਰਕਾਰਾਂ ਦੇ ਕਾਰਡ ਆ ਪ੍ਰਸ਼ਾਸਨਿਕ ਅੰਦਰ ਕੀ ਕੀ ਬ੍ਰਾਮ੍ਹਤ ਹੋਇਆ ਹਨ ਅੰਦਰ ਜੇ ਤੁਸੀਂ ਅੰਦਰੋਂ ਤੁਹਾਨੂੰ ਮੈਂ ਕੀ ਦੱਸਾਂ ਜੀ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਏ ਜੇ ਪਤਰਾਜ ਜੋਗ ਬਹੁਤ ਜ਼ਿਆਦਾ ਸਮਗਰੀ ਇਹ ਨਹੀਂ ਇੱਕ ਜਾਂ ਦੋ ਕੁਆਂਟੀਟੀ ਚ ਇੱਕ ਦੋ ਨਹੀਂ ਉਥੇ ਮਿਲਣਾ ਹੈਗਾ ਜੀ ਉਹ ਰੈਪ ਹੁੰਦਾ ਇੱਕ ਪੂਰਾ ਰੈਪ ਦਾ ਨਵਾਂ ਰੋਲ ਇੱਕ ਖਾਲੀ ਰੋਲ ਪਲੱਸ 10 ਦਾ 10 ਦਾ ਦੇ ਨੋਟ ਜਿਹੜੇ ਕੋ ਸੜੇ ਹੋਏ ਤੁਸੀਂ ਤੁਹਾਨੂੰ ਵੀਡੀਓ ਮਿਲ ਗਈ ਹੈਗੀ ਉਹ ਸੜੇ ਹੋਏ ਨੋਟ ਨੇ ਪਲੱਸ ਲਾਈਟਰ ਨੇ ਮੈਂ 4-5 ਲਾਈਟਰ ਹੈਗੇ ਇਸ ਤੋਂ ਬਾਅਦ ਕਿਸੇ ਸਾਫ ਨਹੀਂ ਮਿਲਦਾ ਕਿ ਅਸਟਫੀ ਹੋ ਗਿਆ ਤੁਹਾਡਾ ਉਸ ਤੋਂ ਬਾਅਦ ਸਾਰਿਆਂ ਦੇ ਨਾਲ ਸਲਾਹ ਕਰਕੇ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਵੀ ਕਾਰਵਾਈ ਕਰੋ ਨਹੀਂ ਕਰਨਗੇ ਤੇ ਬਾਕੀ ਜਿੱਦਾਂ ਸਲਾਹ ਕਰਕੇ ਸਾਰੇ ਸਿਨੇਮੋਸ ਨਾਲ ਤੇ ਜੋ ਅਗਲੀ ਕਾਰਵਾਈ ਬਣਦੀ ਕਰਾਂਗੇ ਮਾਮਲਾ ਹੈ ਜਿਹੜੇ ਕੁਝ ਲੋਕਾਂ ਨੂੰ ਹਿਰਾਸਤ ਵੀ ਲਿਆ ਜੀ ਇਹ ਜੀ ਇੱਕ ਸ਼ਿਵਦੀਪ ਸਿੰਘ ਨਾਂ ਦੇ ਵਿਅਕਤੀ ਨੇ ਅਜਿਹਾ ਨਾਲਾ ਪਸ਼ਮੀਰ ਦੇ ਰਹਿਣ ਵਾਲੇ ਫਤਿਹਗੜ ਚੂੜੀਆਂ ਰੋਡ ਦੇ ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ ਕੁਝ ਬੰਦੇ ਹਿਰਾਸਤ ਚ ਲਿਆ ਆ ਜੋ ਵੀ ਤੱਥ ਹੋਣ ਕਿ জানਤੋ ਹੋ ਤਾਂ ਦੱਸੋ ਜੀ ਬਣਦੀ ਬੀਕਰ ਕਾਰਬੋਨ ਮਿਲ ਸੀ